ਸੂਰਕੇ ਦਾ ਹੀ ਲੋਕਾਂ ਦਾ ਨਹੀਂ ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਲੋਕ ਆਪਣੇ ਖੇਤਾਂ 'ਚ ਬੈਠੇ ਆ ਸਰਕਾਰ ਪ੍ਰਬੰਧ ਨਾ ਕਰ ਸਕੀ ਤੇ ਸਰਕਾਰ ਦੀ ਨਲਾਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ ਇਹਦੇ ਲਈ ਸਰਕਾਰ ਨੂੰ ਨਾ ਕੋਈ ਸਬਕ ਲੈਣਾ ਚਾਹੀਦਾ ਸਬੰਧਿਤ ਪਰਿਵਾਰਾਂ ਨੂੰ ਜੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ ਮਖੌਲ ਨਹੀਂ ਤੇ ਇਹਦੇ ਵਿੱਚ ਜਿਹੜੇ ਨੁਮਾਇੰਦੇ ਅਗੇ ਹੋਣਗੇ ਉਹ ਪ੍ਰਸ਼ਾਸਨ ਦੇ ਨਾਲ ਵੀ ਮਿਲ ਕੇ ਚੱਲਣ ਕਿਉਂਕਿ ਪ੍ਰਸ਼ਾਸਨ ਦੀ ਸਹਾਇਤਾ ਵੀ ਸਾਨੂੰ ਲੱਗੂਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਉਹਨਾਂ ਦੇ ਆਪਣੇ ਡਾਟਾਜ਼ ਹੈਗੇ ਨੇ ਉਹਨਾਂ ਵੱਲੋਂ ਵੀ ਰਾਹਤ ਫੰਡ ਹੈਗਾ ਸੋ ਮਿਲ ਜੁਲ ਕੇ ਜੀ ਸਾਰੇ ਪ੍ਰਸ਼ਾਸਨ ਦੇ ਬੰਦੇ ਸਰਕਾਰ ਨੇ ਵੀ ਜਿਹੜਾ 20000 ਰੁਪਇਆ ਨੌਸ ਕੀਤਾ ਹੋਰ ਵੀ ਹੈ ਗਰਦੌਰੀਆਂ ਕਰਨੀਆਂ ਨੇ ਕਿਉਂਕਿ ਜ਼ਮੀਨਾਂ ਦੇ ਵਿੱਚ ਜ਼ਦੀਤਾ ਮਿੱਟੀ ਓਨ ਕਰਕੇ ਨਿਸ਼ਾਨਦੇਹੀਆਂ ਖਤਮ ਹੋ ਗਈਆਂ ਨੇ ਗਰਦੌਰੀਆਂ ਕਰਨ ਦੇ ਵਿੱਚ ਬੜੀ ਦਿੱਕਤ ਹੋਣੀ ਏ ਸੋ ਆਉਣ ਵਾਲੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਪਰਸਿਸਟ ਕਰਨੀ ਹੈ ਉਹਦੇ ਲਈ ਜਿਹੜੀ ਅੱਜ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਗਿਆਨੀ ਕੁਲਦੀਪ ਸਿੰਘ ਜੀ ਗੜਗਾਜੀ ਵੱਲੋਂ ਜਿਹੜੇ ਸਾਡੇ ਅਕਾਲ ਚਤਤ ਸਾਹਿਬ ਦੇ ਜਥੇਦਾਰ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਐਨ ਜੀਓਜ਼ ਨੇ ਔਰ ਜਿਹੜੀਆਂ ਵੀ ਸੰਸਥਾਵਾਂ ਪੰਜਾਬ ਦੇ ਜਮਿਆਂ ਨੂੰ ਨਿਤ ਮੁਹਿਮਾ ਇਹ ਪੰਜਾਬ ਦੇ ਵਿੱਚ ਆਮ ਹੀ ਗੱਲ ਸਦੀਆਂ ਤੋਂ ਚੱਲਦੀ ਆ ਪਰ ਇੱਥੇ ਕਈ ਵਾਰੀ ਸਾਨੂੰ ਜਿਹੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ ਮਾਰਾਂ ਚੱਲਣੀਆਂ ਪੈਂਦੀਆਂ ਜਿਹੜਾ ਤਕਰੀਬਨ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਵਿੱਚ ਪਾਣੀਆਂ ਨੇ ਬਹੁਤ ਮਾਰ ਕੀਤੀ ਔਰ ਪਾਣੀਆਂ ਦੀ ਮਾਰ ਦੇ ਨਾਲ ਪੰਜਾਬ ਦਾ ਜਾਨੀ ਤੇ ਮਾਲੀ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹਦੇ ਵਿੱਚ ਕਈ ਨੌਜਵਾਨ ਜਿਹੜੇ ਹੀ ਉਹ ਸੇਵਾ ਦੇ ਵਿੱਚ ਅੱਗੇ ਆਏ ਉਹਨਾਂ ਨੇ ਕੋਈ ਪਰਵਾਹ ਨਾ ਕਰਕੇ 10-10 ਫੁੱਟ ਪਾਣੀਆਂ ਦੇ ਵਿੱਚ ਵੀ ਆਪਣੇ ਟਰੈਕਟਰ ਟਰਾਲੀਆਂ ਤੇ ਗੁਰੂ ਦੇ ਨਿਸ਼ਾਨ ਸਾਹਿਬ ਲੈ ਕੇ ਉਹ ਮਦਦ ਕਰਨ ਦੇ ਲਈ ਪਹੁੰਚੇ ਕਈ ਸਾਡੇ ਨੌਜਵਾਨ ਇਹਦੇ ਦੌਰਾਨ ਦੁਨੀਆ ਤੋਂ ਚਲੇ ਵੀ ਗਏ ਜਿਨ੍ਹਾਂ ਨੂੰ ਪੰਥ ਹਮੇਸ਼ਾ ਚੇਤੇ ਰੱਖੂਗਾ ਕਿਉਂਕਿ ਉਹ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਸੇਵਾ ਕਰਦਿਆਂ ਦੁਨੀਆ ਤੋਂ ਉੱਤੇ ਗਏ ਆ ਇਸ ਕਰਕੇ ਮੈਂ ਸਮਝਦਾ ਵੀ ਉਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਯਾਦ ਕੀਤਾ ਗਿਆ ਦੂਜਾ ਜਿਹੜੀਆਂ ਸਾਡੀਆਂ ਸੰਸਥਾਵਾਂ ਉਹ ਭਾਵੇਂ ਧਾਰਮਿਕ ਆ ਜਾਂ ਸਮਾਜਿਕ ਆ ਜਿਹੜੀਆਂ ਸੰਸਥਾਵਾਂ ਇਹਨਾਂ ਹੜਾਂ ਦੇ ਦੌਰਾਨ ਲੱਖ ਵਕਤਾਂਵਾਂ ਤੇ ਸੇਵਾਵਾਂ ਨਿਭਾਉਂਦੀਆਂ ਰਹੀਆਂ ਔਰ ਹਰ ਤਰੀਕੇ ਦੇ ਉਹਨਾਂ ਨੇ ਪ੍ਰਬੰਧ ਕੀਤੇ ਅੱਜ ਇਸ ਕੱਤਰਤਾ ਦੇ ਵਿੱਚ ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇੱਕ ਅੱਧੀ ਸੰਸਥਾ ਰਹਿ ਗਈ ਹੋਵੇ ਤੇ ਰਹਿ ਗਈ ਹੋਵੇ ਪਰ ਜਿੰਨੀਆਂ ਵੀ ਸਾਡੀਆਂ ਮੇਨ ਸੰਸਥਾਵਾਂ ਵਾਂ ਜਿਹੜੀਆਂ ਧਾਰਮਿਕ ਖੇਤਰ ਦੇ ਵਿੱਚ ਭਾਵੇਂ ਕਾਰ ਸੇਵਾ ਵਾਲੇ ਮਹਾਪੁਰਸ਼ ਹੋਣ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਹੋਵੇ ਭਾਵੇਂ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਖਾਲਸਾ ਏਡ ਹੋਵੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਨੁਮਾਇੰਦੇ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਸੰਗਤਾਂ ਨੇ ਬਹੁਤ ਜ਼ਿਆਦਾ ਸੁਝਾਅ ਦਿੱਤੇ ਵਖ ਵਖ ਬੁਲਾਰਿਆ ਨੇ ਹਰੇਕ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੀ ਹਰੇਕ ਇਹ ਚਾਹੁੰਦਾ ਵਾ ਵੀ ਇਹ ਜਿਹੜਾ ਔਖਾ ਸਮਾਂ ਸਾਡੇ ਲੋਕਾਂ ਤੇ ਆਇਆ ਇਹਨੂੰ ਆਪਾਂ ਰਲ ਮਿਲ ਕੇ ਤੇ ਕੋਈ ਇਹੋ ਜਿਹਾ ਢਾਂਚਾ ਤਿਆਰ ਕਰ ਲਈਏ ਵੀ ਆਪਾਂ ਰਲ ਕੇ ਕੰਮ ਕਰ ਲਈਏ ਕਿਉਂਕਿ ਕੰਮ ਹੋ ਰਿਹਾ ਵਾ ਇਹਦੇ ਵਿੱਚ ਕੋਈ ਦੋ ਰਾਵਾਨੀ ਨਹੀਂ ਆ ਬਸ ਕਈ ਥਾਵਾਂ ਦੇ ਉੱਤੇ ਇਹ ਆ ਵੀ ਇੱਕ ਦੂਜੇ ਨਾਲ ਸਾਂਝ ਨਾ ਹੋਣ ਕਰਕੇ ਉਹ ਆਪਸੀ ਤਾਲਮੇਲ ਨਹੀਂ ਬਣ ਰਿਹਾ ਉਹ ਆਪਸੀ ਤਾਲਮੇਲ ਬਣੇ ਉਹਦੇ ਲਈ ਜਿਹੜੇ ਆ ਉਹ ਬੜੇ ਸੁਝਾਅ ਆਏ ਆ ਉਹਦੇ ਲਈ ਅਸੀਂ ਕੀਤਾ ਵਾ ਵੀ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਕੰਮ ਕਰਦੀਆਂ ਉਹਦੇ ਲਈ ਇੱਕ ਸੋਮਵਾਰ ਤੱਕ ਵੈਬਸਾਈਟ ਜਿਹਦਾ ਕੰਟਰੋਲ ਅਕਾਲ ਤਖਤ ਸਾਹਿਬ ਦੇ ਕੋਲ ਹੋਊਗਾ ਔਰ ਜਿਹਦੇ ਵਿੱਚ ਸਾਰੀਆਂ ਸਾਡੀਆਂ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ ਲਈ ਸਰਕਾਰੀ ਖਾਲਸਾ org.ode.com .org ode ਵਿੱਚ ਉਹ ਆਪਣਾ ਆਪਣੇ ਆਪ ਨੂੰ ਰਜਿਸਟਰ ਜਿਹੜਾ ਉਹ ਕਰਦਣ ਗਿਆ ਇੱਕ ਪੋਰਟਲ ਜਿਹੜਾ ਅਸੀਂ ਸੋ ਮੰਗਲਵਾਰ ਤੱਕ ਬਣਾ ਦਾਂਗੇ। ਉਹਦੇ ਵਿੱਚ ਕੀ ਆ ਕਿਹੜੇ ਪਿੰਡ ਦੇ ਵਿੱਚ ਕੀ ਲੋੜ ਆ ਸਿੱਧਾ ਹੀ ਬੰਦਾ ਉੱਥੇ ਜਾ ਕੇ ਆਪਣਾ ਪੂਰਾ ਡਾਟਾ ਦੇ ਸਕਦਾ ਵਾ, ਮੋਬਾਈਲ ਨੰਬਰ ਦੇ ਸਕਦਾ। ਅੱਗੇ ਉਸ ਪਿੰਡ ਦੇ ਵਿੱਚ ਜਿਹੜੀ ਸੰਸਥਾ ਨੇ ਜਾਣਾ ਉਹ ਆਪਣੀ ਜਾਣਕਾਰੀ ਦਊਗੀ। ਕਿਹੜੀ ਸੰਸਥਾ ਕਿਹੜੇ ਪਿੰਡ ਤੇ ਕਿਹੜੀ ਸੇਵਾ ਕਰ ਰਹੀ ਆ ਕਿਹੜੇ ਪਿੰਡ ਕਿਹੜੀ ਸੰਸਥਾ ਨੇ ਗੋਦ ਲਿਆ ਆ ਉਹ ਉੱਥੇ ਸਿੱਖਿਆ ਦੇ ਕੰਮ ਕਰ ਰਹੀ ਆ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਕੰਮ ਕਰ ਰਹੀ ਆ ਜਾਂ ਉਹ ਲੰਗਰ ਦੇ ਪ੍ਰਬੰਧ ਕਰ ਰਹੀ ਆ ਉਹ ਸਾਰਾ ਕੁਝ ਉਹਦੇ ਉੱਤੇ ਚਾੜਿਆ ਜਾਊਗਾ ਹਰ ਬੰਦਾ ਉਹਦੀ ਵਰਤੋਂ ਕਰ ਸਕਦਾ ਉਹਦੇ ਨਾਲ ਕੀ ਆ ਭਈ ਇੱਕ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਉਹ ਆਪਣੇ ਆਪ ਨੂੰ ਸਿੱਧਾ ਕਹਿ ਸਕਦਾ ਦੁਨੀਆਂ ਦੇ ਜਿੰਨਾਂ ਨੇ ਮਦਦ ਕਰਨੀ ਆ ਤੇ ਜਾਂ ਉਹਦਾ ਇੱਕ ਡਾਟਾ ਰਹੂਗਾ ਵੀ ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੀ ਕੰਮ ਕਰਦੀ ਪਈ ਆ ਫੇਰ ਆਪਾਂ ਇਹ ਵੀ ਕੀਤਾ ਵੀ ਜਿਹੜੀਆਂ ਸੰਸਥਾਵਾਂ ਇਕੱਠੀਆਂ ਆ ਕੇ ਕੰਮ ਕਰਨਾ ਚਾਹੁੰਦੀਆਂ ਉਹ ਆਪਣੀ ਜਾਣਕਾਰੀ ਅੱਜ ਕਈਆਂ ਨੇ ਕਿਹਾ ਵੀ ਆ ਵੀ ਅਸੀਂ ਆਪਣੀ ਪਛਾਣ ਛੱਡ ਕੇ ਆ ਵੱਡੇ ਝੰਡੇ ਦੇ ਥੱਲੇ ਕੰਮ ਕਰਾਂਗੇ ਔਰ ਬੜੀ ਖੁਸ਼ੀ ਵਾਲੀ ਗੱਲ ਆ ਸਾਰੀਆਂ ਇਹ ਸੰਸਥਾਵਾਂ ਨੇ ਕਿਹਾ ਵੀ ਅਸੀਂ ਅਕਾਲ ਤੱਕ ਸਭ ਦੇ ਝੰਡੇ ਹਿਠਾਵਾ ਅਸੀਂ ਅਕਾਲ ਤੱਕ ਸਭ ਨੂੰ ਜਵਾਬ ਦੇ ਆ ਤੇ ਜੋ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਊਗਾ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਕਿਉਂਕਿ ਕੰਮ ਜਿਹੜੇ ਆ ਛੋਟੇ ਨਹੀਂ ਆ ਕੰਮ ਵੱਡੇ ਆ ਰਲ ਮਿਲ ਕੇ ਹੋਣੇ ਆ ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਜਿਹੜੀ ਆ ਉਹ ਅਜੇ ਇੱਥੇ ਕਿਹਾ ਵਾ ਤੇ ਉਹਨਾਂ ਨੇ ਅੱਗੇ ਉਹ ਪ੍ਰਵਾਨਗੀ ਵੀ ਦਿੱਤੀ ਉਹ ਦਊਗੀ ਇਹਨਾਂ ਕੰਮਾਂ ਦੇ ਲਈ ਜਿਹੜਾ ਪੋਰਟਲ ਚਲਾਉਣਾ ਆਪਾਂ ਵੈਬਸਾਈਟ ਜਾਂ ਜਿਹੜਾ ਖੇਤਰ ਦੇ ਵਿੱਚ ਕੰਮ ਕਰਨਾ ਹੈਗਾ ਇਹਦੇ ਤੋਂ ਇਲਾਵਾ ਮੰਗਲਵਾਰ ਤੱਕ ਇੱਕ ਕੰਟਰੋਲ ਰੂਮ ਜਿਹੜਾ ਉਹ ਬਣਾ ਦਿੱਤਾ ਜਾਊਗਾ ਉੱਥੇ ਸ਼ਾਇਦ ਮੈਂ ਭੁੱਲ ਗਿਆ ਕਹਿਣਾ ਜਿੱਥੋਂ ਹਰ ਇਲਾਕੇ ਦੀ ਜਿਹੜੀ ਆਪਣੇ ਕੋਲ ਇੱਕ ਖਬਰ ਆ ਉਥੇ ਕੌਣ ਆ ਕੀ ਕੰਮ ਕਰ ਰਿਹਾ ਤਾਂ ਕਿ ਸੰਸਥਾਵਾਂ ਦਾ ਆਪਸੀ ਤਾਲਮੇਲ ਬਣਿਆ ਰਵੇ ਦੂਜੀ ਗੱਲ ਇਹ ਮੈਂ ਇਹ ਸੰਗਤਾਨ ਨੇ ਵੀ ਨੋਟ ਕੀਤੀ ਮੈਂ ਵੀ ਕੀਤੀ ਆ ਇਹ ਸੌਖੀ ਘੜੀ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ ਬੜੇ ਸੋਹਣੇ ਕੰਮ ਕੀਤੇ ਉਹ ਭਾਵੇਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਾਲਸਾਈਡ ਹੀ ਜਾਂ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਕਈਆਂ ਨੇ ਹੋਰਾਂ ਨੇ ਵੀ ਬਹੁਤ ਸੋਹਣੇ ਕੰਮ ਕੀਤੇ ਪਰ ਕੁਝ ਲੋਕਾਂ ਨੇ ਇਹ ਜਾਣ ਕੇ ਪੰਜਾਬ ਦੇ ਖਿਲਾਫ ਇੱਕ ਵਿਰਤਾਂਤ ਘੜਨ ਦੀ ਕੋਸ਼ਿਸ਼ ਕੀਤੀ ਭਈ ਫਲਾਣੇ ਨੂੰ ਦੀ ਇਹ ਜਾਣ ਕੇ ਮਦਦ ਨਹੀਂ ਦਿੰਦੇ ਮੈਂ ਗੁਰੂ ਰਾਮਦਾਸ ਪਾਸ਼ਾ ਦੇ ਘਰੇ ਬੈਠਾ ਹਰ ਗੁਰੂ ਤੋਂ ਡਰ ਕੇ ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਜਿਹੜੇ ਸਾਡੇ ਨੌਜਵਾਨ ਰਸਣ ਵੰਡ ਰਹੇ ਹੁੰਦੇ ਸੀ ਉਹ ਜਿਹੜੀ ਵੀ ਲੈਣ ਲੱਗੀ ਹੁੰਦੀ ਜਿਹੜਾ ਵੀ ਹੁੰਦਾ ਸੀ ਉਹਨੂੰ ਦਿੰਦੇ ਸੀ ਕੋਈ ਕਿਸੇ ਨੂੰ ਇਹ ਥੋੜਾ ਪੁੱਛਦਾ ਵਾ ਵੀ ਤੇਰਾ ਘਰ ਕਿੱਥੇ ਆ ਤੇਰੀ ਜਾਤ ਕਿਹੜੀ ਆ ਇਹ ਪੰਜਾਬ ਵਿੱਚ ਤੇ ਹੈ ਹੀ ਨਹੀਂ ਕਿਉਂਕਿ ਗੁਰੂਆਂ ਦਾ ਪੰਜਾਬ ਆ ਇੱਥੇ ਵਿਤਕਰੇ ਨਹੀਂ ਹੈਗੇ ਵਿਤਕਰੇ ਕਿਸੇ ਨੇ ਵੇਖਣੇ ਤੇ ਮੈਂ ਹੁਣ ਕੱਲ ਪਰਸੋਂ ਅਦਰ ਸਟੇਟ ਜਾ ਕੇ ਆਇਆ ਵੇਖੋ ਉੱਥੇ ਕੀ ਹੁੰਦੇ ਆ ਬਿਲਕੁਲ ਨਿਰਪੱਖ ਤੌਰ ਤੇ ਸਾਡੇ ਨੌਜਵਾਨ ਜਾਂ ਸੰਸਥਾਵਾਂ ਨੇ ਸੇਵਾ ਕੀਤੀ ਪਰ ਕੁਝ ਇੱਕ ਬੰਦਿਆਂ ਨੇ ਐਵੇਂ ਬਾਹਰ ਉਹ ਸਿੱਖ ਵੀ ਦਿੱਸਦੇ ਅੱਜ ਦੇ ਕੱਠ ਨੇ ਗੱਲ ਕੀਤੀ ਆ ਕਿ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਮ ਮਿਹੜਗੇ ਨੂੰ ਵੀ ਕਹੂੰਗਾ ਵੀ ਇਹੋ ਜੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਕ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮੈਂਦਾਨੀਆ ਸਿੱਖਾਂ ਦਾ ਨਮੈਂਦਾਨੀਆ ਪੰਜਾਬ ਦਾ ਨਮੈਂਦਾਨੀਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫਰਤ ਫੁਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫਰਤਵਾ ਇਹ ਨਹੀਂ ਚਲਦੀ ਹੈਗੀ ਤੋਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਹੋਈਆਂ 1600 ਪਿੰਡ ਪ੍ਰਭਾਵਿਤ ਹੋਇਆ ਡਾਟਾ ਆਇਆ ਵਾ ਬਾਕੀ ਆਹੀਂ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੇ ਹਰ ਉਸ ਇਲਾਕੇ 'ਚ ਹਰ ਉਸ ਪਿੰਡ ਦੇ ਵਿੱਚ ਸੰਸਥਾਵਾਂ ਨੂੰ ਨਾਲ ਲੈ ਕੇ ਜਾਵਾਂਗੇ ਤਾਂ ਕਿ ਸਾਡਾ ਜਿਹੜਾ ਕਿਉਂਕਿ ਇੱਥੇ ਕੇ ਵੀ ਆਇਆ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਆ ਗਈ ਆ ਜੇ 15 ਦਿਨਾਂ ਦੇ ਵਿੱਚੋਂ ਮਿੱਟੀ ਨਾ ਚੁੱਕੀ ਗਈ ਤਾਂ ਰੇਤ ਤਾਂ ਫੇਰ ਉੱਥੇ ਤੇ ਉਹ ਪੱਥਰ ਬਣ ਜਾਣਾ ਤੇ ਜ਼ਮੀਨ ਦੇ ਲੋਕ ਕਣ ਕਿਦਾਂ ਵੇਚਣਗੇ ਉਹਦੇ ਲਈ ਸਾਨੂੰ ਬਿਲਕੁਲ ਜਿਵੇਂ ਐਮਰਜੈਂਸੀ ਲੱਗੀ ਹੋਵੇ ਤੇ ਸਾਰੇ ਕੁਝ ਤੋਂ ਧਿਆਨ ਹਟਾ ਕੇ ਉੱਥੇ ਧਿਆਨ ਕੇਂਦਰਿਤ ਕੀਤਾ ਜਾਂਦਾ ਸਾਰੀਆਂ ਸੰਸਥਾਵਾਂ ਨੇ ਵਾਅਦਾ ਦਵਾਇਆ ਵੀ ਆਪਾਂ ਜਿਵੇਂ ਜਿਵੇਂ ਡਿਊਟੀਆਂ ਲੱਗਣਗੀਆਂ ਜਿਹੜੇ ਜਿਹੜੇ ਖੇਤਰਾਂ ਦੇ ਵਿੱਚ ਲੱਗਣਗੀਆਂ ਆਪਾਂ ਉਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਵਾਂਗੀਆਂ ਬਾਕੀ ਅੱਜ ਫੇਰ ਸਿੱਖ ਸੰਸਥਾਵਾਂ ਨੇ ਤੇ ਹੋਰ ਸੰਸਥਾਵਾਂ ਨੇ ਵੀ ਇੱਥੇ ਆਣ ਕੇ ਸਬੂਤ ਦਿੱਤਾ ਵਾ ਕਿ ਪੰਜਾਬ ਦੇ ਔਖੇ ਸਮੇਂ ਦੇ ਉੱਤੇ ਅਸੀਂ ਇੱਕ ਮੋਟਾ ਇੱਕ ਮਾਤਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਸੀਂ ਸਾਰੇ ਜਾਨੇ ਲੋਚਦੇ ਹਾਂ ਸਿੱਖ ਸਾਹਿਬ ਸਿੱਖ ਸਾਹਿਬ ਗੱਲ ਕਿਹਦੀ ਦੀ ਸਾਬ ਤਿੰਨ ਚਾਰ ਮਹੀਨੇ ਪਹਿਲਾਂ ਇੱਥੋਂ ਦੇ ਸਬੰਧਤ ਪ੍ਰਸ਼ਾਸਨ ਨੂੰ ਦੱਸਿਆ ਸੀ ਵੀ ਇੱਥੇ ਬੰਨ ਮਜ਼ਬੂਤ ਕਰੋ ਪਰ ਉਥੇ ਰਭਈਆ ਨਹੀਂ ਲਾਇਆ ਗਿਆ ਹੁਣ ਜਦੋਂ ਪਾਣੀ ਆ ਗਿਆ ਤੇ ਫਿਰ ਉੱਥੇ ਜਾ ਕੇ ਆਪਾਂ ਫੋਟੋਆਂ ਖਿਚਾਉਣ ਸਾਡੇ ਬੰਦੇ ਪ੍ਰਸ਼ਾਸਨ ਵਾਲੇ ਵੀ ਉੱਥੇ ਗਏ ਤੋ ਪਹਿਲੀ ਜ਼ਿੰਮੇਵਾਰੀ ਸਰਕਾਰ ਦੀ ਆ ਪ੍ਰਸ਼ਾਸਨ ਦੀ ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਹਿਲਾ ਕਦਮ ਕਰੇ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਅੱਗੋਂ ਦੇਖ ਕੇ ਚੇਤਿਏ ਤਾਂ ਕਾਇਤ ਮਿਲੈ ਸਜਾਈ ਭੀ ਜੇ ਪਹਿਲਾਂ ਹੀ ਆਪਾਂ ਸਿਆਣੀ ਹੋਈਏ ਤੇ ਬਾਅਦ ਚ ਸਜ਼ਾ ਕਿਉਂ ਮਿਲੇ ਇਹਨਾਂ ਨੇ ਕੋਈ ਪ੍ਰਬੰਧ ਆਪਾਂ ਵੇਖੇ ਕੀ ਹੋਇਆ ਸੀ ਪਰ ਹੁਣ ਜਦੋਂ ਸੇਵਾ ਕਰਦੇ ਆ ਇਹਦੇ ਵਲੰਟੀਅਰ ਸੇਵਾਦਾਰ ਕਈਆਂ ਦਾ ਨੁਕਸਾਨ ਹੋਇਆ ਇੱਕ 35 ਸਾਲ ਦਾ ਨੌਜਵਾਨ ਰੁੜ ਗਿਆ ਸੀ ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਨੂੰ ਤੇ ਸਗੋਂ ਹੋਰ ਜ਼ਿਆਦਾ ਇਹਨਾਂ ਦੇ ਪਰਿਵਾਰਾਂ ਨੂੰ مالی ਮਦਦ ਕਰੇ ਕਿਉਂਕਿ ਉਹ ਨਿਸ਼ਕਾਮ ਭਾਵਨਾ ਦੇ ਨਾਲ ਉਹਦਾ ਕੀ ਇੰਟਰਸਟ ਹੀ ਉਥੇ ਕੀ ਨੇਦੀ ਉਹਦੇ ਮਨੁੱਖਤਾ ਦੀ ਸੇਵਾ ਲਈ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸਰਕਾਰ ਦੇ ਕੰਮ ਕਰਦੇ ਆ ਆਪਣੀ ਜਿਹੜੇ ਜਾਨ ਗਵਾਗੇ ਆ ਉਹਨਾਂ ਦੇ ਲਈ ਸਰਕਾਰ ਨੂੰ ਜਿਆਦਾ ਤੋਂ ਜਿਆਦਾ ਉਹਨਾਂ ਦੀ ਪਰਿਵਾਰਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ ਬਾਕੀ ਸਰਕਾਰਾਂ ਨੂੰ ਚਾਹੀਦਾ ਵਾ ਵੀ ਖੇਤੀ ਤੋਂ ਖੇਤੀ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਲੇ ਪਾਸੇ ਆਵੇ ਲੋਕਾਂ ਦੇ ਮਾਲ ਡੰਗਰ ਚਲਾ ਗਿਆ ਵਾ ਕਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ ਉਹ ਗਰੀਬ ਲੋਕ ਜਿਹੜੇ ਆ ਉਹਨਾਂ ਦੀ ਵੀ ਸਾਰ ਜ਼ਰੂਰ ਲਈ ਜਾਵੇ ਕੈਂਸਰ ਚੁਣ ਨਾਜਾਇਜ਼ ਸ਼ਰਾਬ ਜਿਹੜੇ ਪੀ ਕੇ ਲੋਕ ਮਰ ਜਾਂਦੇ ਨੇ ਪ੍ਰਸ਼ਾਸਨ ਸਰਕਾਰਾਂ ਆਪਣੀ ਨਲਾਇਕੀ ਨੂੰ ਨੁਕਾਣ ਦੇ ਲਈ ਅਗਲੇ ਤੇਰੀ ਦਾਦਾ 10 ਲੱਖ ਰੁਪਏ ਦਾ ਚੈੱਕ ਲੈ ਕੇ ਪਹੁੰਚ ਜਾਂਦੇ ਨੇ ਇਹ ਹੜ੍ਹਾਂ ਦੀ ਮਾਲ ਜਿਹੜੀ ਸਰਕਾਰਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ 4-4 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਇਹ ਕਿਤੇ ਕੋਝਾ ਮਜ਼ਾਕ ਤੇ ਨਹੀਂ ਕਰ ਰਹੇ ਇਹ ਬਿਲਕੁਲ ਮਜ਼ਾਕ ਹੈ ਜੀ ਦੇਖੋ ਪਹਿਲੀ ਗੱਲ ਤੇ ਜਿਹੜੇ ਲੋਕ ਹੜ੍ਹਾਂ ਚ ਚੜਾਈ ਕਰਕੇ ਉਹਦੇ ਚ ਕਸੂਰ ਕੇਦਾ ਸੀ ਲੋਕਾਂ ਦਾ ਨਹੀਂ ਲੋਕ ਤੇ ਆਪਣੇ ਘਰਾਂ ਦੇ ਵਿੱਚ ਬੈਠੇ ਆ ਲੋਕ ਆਪਣੇ ਖੇਤਾਂ ਚ ਬੈਠੇ ਆ ਸਰਕਾਰ ਰਬੰਦ ਨਾ ਕਰ ਸਕੀ ਤੇ ਸਰਕਾਰ ਦੀ ਨਲਾਕੀ ਕਰਕੇ ਸਾਡੇ ਲੋਕ ਜਿਹੜੇ ਦੁਨੀਆ ਤੋਂ ਚਲੇ ਗਏ ਬੜੀਆਂ ਕੀਮਤੀ ਜਾਨਾਂ ਦੁਨੀਆ ਤੋਂ ਗਈਆਂ ਇਹਦੇ ਲਈ ਸਰਕਾਰ ਨੂੰ ਨਾ ਕੋਈ ਸਬਕ ਲੈਣਾ ਚਾਹੀਦਾ ਸਬੰਧਤ ਪਰਿਵਾਰਾਂ ਨੂੰ ਜੋਗ ਜੋ ਉਹਨਾਂ ਦਾ ਹੱਕ ਆ ਉਹ ਦੇਣਾ ਚਾਹੀਦਾ ਮਖੌਲ ਨਹੀਂ ਕਰਨਾ ਚਾਹੀਦਾ ਕਿਉਂਕਿ ਬੰਦੇ ਦੀ ਜਾਨ ਦੀ ਕੀਮਤ ਤੇ ਕਰੋੜਾਂ ਵਿੱਚ ਵੀ ਨਹੀਂ ਆ ਗਈ ਬੰਦਾ ਕਿੱਥੋਂ ਲਿਆਵਾਂਗੇ ਆਪਾਂ ਅਸੀਂ ਕਿਸੇ ਨੂੰ ਜਾਨ ਦੇ ਸਕਦੇ ਆ ਤਾਂ ਜਿਹੜੀ ਇਹ ਜਾਨ ਚਲੀ ਗਈ ਇਹਦੇ ਲਈ ਸਰਕਾਰਾਂ ਨੂੰ ਚਾਹੀਦਾ ਵੀ ਜੋਗ ਉਹਨਾਂ ਦੀ ਮਦਦ ਜਿਹੜੀ ਉਹ ਕੀਤੀ ਜਾਵੇ ਤੇ ਉਹਨਾਂ ਦਾ ਹੱਕ ਦਿੱਤਾ ਜਾਵੇ ਮਖੌਲ ਨਹੀਂ ਕਰਨਾ ਚਾਹੀਦਾ ਕਿੰਨੇ ਪਿੰਡਾਂ ਵਿੱਚ ਸਿੰਘ ਸੇਵਕ ਵਾਲੈਂਟੇਅਰ ਜਿਹੜਾ ਲਾਇਆ ਜਾਏਗਾ ਜਿਹੜਾ ਲੇਕ ਲੇਕ ਕਰੇਗਾ 20 ਪਿੰਡਾਂ ਵਿੱਚ ਇੱਕ ਵਾਲੈਂਟੇਅਰ ਹੋ ਬਾਕੀ ਗਿਣਤੀ ਵਧਾਈ ਵੀ ਜਾ ਸਕਦੀ ਹੈ ਕੋਈ ਪੱਕੀ ਨਹੀਂ ਆ ਇਹ ਜਿਵੇਂ ਜਿਵੇਂ ਦੇਖੋ ਮਹਾਰਾਜ ਨੇ ਕਿਹਾ ਵਾਪੀ ਖਾਲਸਾ ਮੇਰੋ ਪਿੰਡ ਬਰਾਨ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰਾ ਸਤਗੁਰੂ ਪੂਰਾ ਖਾਲਸਾ ਮੇਰਾ ਸਾਜਨ ਸੂਰਾ ਜੋ ਵੀ ਪੰਥ ਦੇ ਸੁਝਾਅ ਹੋਣਗੇ ਉਹਦੇ ਮੁਤਾਬਕ ਗਿਣਤੀ ਵਧਾਈ ਵੀ ਜਾ ਸਕਦੀ ਉਹ ਇੱਕ ਵੱਡੀ ਗੱਲ ਨਹੀਂ ਹੈ ਸਿੰਘਾਂ ਵੀ ਕਾਰਜ ਕਰਨ ਨੂੰ ਲੈ ਕੇ ਲੋਕਾਂ 'ਚ ਬੜੀ ਨਿਰਾਸ਼ਾ ਹੈ ਉਹ ਤੇ ਤੁਹਾਡੇ ਸਾਹਮਣੇ ਹੀ ਆ ਜੀ ਵੇਖੋ ਜੋ ਅਸੀਂ ਟੈਕਸ ਮੈਂ ਪਹਿਲਾਂ ਵੀ ਬਹੁਤ ਵਾਰ ਕਹਿੰਨਾ ਵੀ ਜਿਹੜਾ ਟੈਕਸ ਸਰਕਾਰਾਂ ਨੂੰ ਦੇ ਰਹੇ ਹੋ ਕਾਦੇ ਲਈ ਦੇ ਰਹੇ ਆਪਣੇ ਆਪਣੇ ਲੋਕ ਕਿਰਤ ਕਰਦੇ ਉਹਦੇ ਵਿੱਚੋਂ ਦਿੰਦੇ ਆ ਤੇ ਸਰਕਾਰ ਨੂੰ ਪ੍ਰਬੰਧ ਪਹਿਲਾਂ ਹੀ ਵਧੀਆ ਕਰਨੇ ਚਾਹੀਦੇ ਆ ਤਾਂ ਕਿ ਇਹੋ ਜੀ ਨੌਬਤ ਨਾ ਆਵੇ ਜੇ ਆ ਵੀ ਜਾਂਦੀ ਆ ਤੇ ਉਸੇ ਵੇਲੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਮੈਂ ਨਾ ਟਿੰਡੀਵਾਲਾ ਪਿੰਡ ਗਿਆ ਫਿਰੋਜ਼ਪੁਰ ਇੱਕ ਦਿਨ ਉਹ ਪਿੰਡ ਚੋਂਹਾਂ ਪਾਸਿਆਂ ਤੋਂ ਹੜ੍ਹ ਰਿਆ ਦੇ ਵਿੱਚ ਲੋਕ ਬੈਠੇ ਤੇ ਮੈਂ ਬਾਹਰ ਆਣ ਕੇ ਵੀ ਉੱਥੇ ਕਈਆਂ ਨੂੰ মিডিਆ ਵਾਲਿਆਂ ਨੂੰ ਮੈਂ ਕਿਹਾ ਵੀ ਜੇ ਜ਼ਿਆਦਾ ਦਰਿਆ ਚੜ ਗਿਆ ਤੇ ਪਿੰਡ ਤੇ ਹੜਲ ਤੇ ਆਇਆ ਆ ਪ੍ਰਸ਼ਾਸਨ ਨੇ ਇਹ ਨਹੀਂ ਪ੍ਰਬੰਧ ਕੀਤਾ ਵੀ ਉਹ ਪਿੰਡ ਵਾਲੇ ਉਥੋਂ ਚੁੱਕ ਕੇ ਕਿਤੇ ਆਪਾਂ ਸੁਰੱਖਿਅਤ ਥਾਂ ਤੇ ਲੈ ਜਾਈਏ ਉਹਨਾਂ ਦਾ ਮਾਲ ਡੰਗਰ ਹੁਣ ਮਾਲ ਡੰਗਰ ਲੋਕ ਕਿੱਥੇ ਛੱਡਣਾ ਮਿੱਟੀ ਨਾਲ ਮੋਹ ਵੀ ਆ ਪਰ ਸਰਕਾਰ ਕੋਈ ਇਹਨਾਂ ਨੂੰ ਤਰਵਾਸ ਤੇ ਦਵੇ ਇੱਕ ਮਿੱਟੀ ਜੋ ਉਥੇ ਭੁੱਲ ਗਿਆ 2009 ਦੇ ਵਿੱਚ ਇਹ ਗੱਲ ਮੈਨੂੰ ਟਿੰਡੀ ਵਾਲਾ ਪਿੰਡ ਦੇ ਲੋਕਾਂ ਨੇ ਕਹੀ 2009 ਦੇ ਵਿੱਚ ਉਥੇ ਜਿਹੜੀਆਂ ਜ਼ਮੀਨਾਂ ਉਸ ਵੇਲੇ ਦੀ ਜਿਹੜੀ ਸਰਕਾਰ ਹੀ ਪੰਜਾਬ ਦੀ ਉਹਨਾਂ ਨੇ ਉਹਨਾਂ ਨੂੰ ਕੋਸ਼ਰ ਪਈਆਂ ਦੇ ਉੱਤੇ ਕਿਹਾ ਵੀ ਤੁਹਾਡੋਂ ਪੱਕੀਆਂ ਮਿਲ ਜਾਣਗੀਆਂ ਕਈਆਂ ਨੇ ਉਹ ਕੰਮ ਕਰ ਲਿਆ ਪਰ ਜਿਹੜੀ ਅਗਲੀਆਂ ਗਵਰਨਮੈਂਟਾਂ ਲੋਕਾਂ ਨੇ ਜਿਵੇਂ ਦੱਸਿਆ ਵੀ ਉਹਨਾਂ ਨੇ ਉੱਥੇ ਕੋਈ ਅਮਲ ਨਹੀਂ ਕੀਤਾ ਉਹ ਜਿਹੜੇ ਜਿਹੜੇ ਲੋਕ ਆ ਜਿਨ੍ਹਾਂ ਦੇ ਜ਼ਮੀਨਾਂ ਹਟ ਗਈਆਂ ਪਰ ਜ਼ਮੀਨ ਉਹਨਾਂ ਦੇ ਨਾਮ ਤੇ ਨਹੀਂ ਆ ਉਹ ਵਾਹੀ ਕਾਸ਼ਤ ਕਰਦੇ ਆ ਉੱਥੇ ਉਹਨਾਂ ਲੋਕਾਂ ਦੇ ਜਿਹੜੀ ਉਹ ਫਸਲ ਆਈ ਹੀ ਉਹ ਵੀ ਚਲ ਗਈ ਜ਼ਮੀਨ ਵੀ ਚਲ ਗਈ ਸਦੀਆਂ ਤੋਂ ਜ਼ਮੀਨਾਂ ਤੇ ਰਹਿ ਰਹੇ ਆ ਤਾਂ ਉਹ ਜਿਹੜੇ ਲੋਕ ਇਦਾਂ ਦੇ ਹੈਗੇ ਆ ਨਾ ਕੁਝ ਇੱਕ ਉਹਨਾਂ ਦਾ ਵੀ ਜੋਗ ਜੋ ਵੀ ਸਰਕਾਰ ਨੂੰ ਹੱਕਵਾਹ ਦੇਣਾ ਚਾਹੀਦਾ ਇਹ ਕੋ ਜਮੀਨਾ ਵਾਰ ਹੈ ਉਹਨਾਂ ਨੂੰ ਦੇ ਦੇਣੀਆਂ ਚਾਹੀਦੀਆਂ 2009 ਵਾਲੀ ਜਿਵੇਂ ਲੋਕਾਂ ਨੇ ਕਿਹਾ ਮੈਨੂੰ ਨਹੀਂ ਪਤਾ ਇਹਦਾ ਉਹ ਲੋਕਾਂ ਨੂੰ ਉਹਨਾਂ ਨੂੰ ਰਾਹਤ ਉਹਤੇ ਦੇਣੀ ਚਾਹੀਦੀ ਹੈ ਸੜਕਾਂ ਨੂੰ ਢਾਲ ਲੱਗੀ ਹਰ ਥਾਂ ਦੀ ਸਿਰਫ ਸੰਤ ਮਾਨਪੁਰ ਸਿੰਘ ਜੀ ਸਰਹਾਲੀ ਵਾਲੇ ਬਾਬਾ ਜੀ ਗੁਰੂ ਕੇ ਬਾਗ ਦੇ ਸੇਵਾ ਕਰ ਰਹੇ ਹੈ ਜੇਕਰ ਇਹ ਸੇਵਾ ਨਾ ਕਰਦੇ ਤੇ ਸ਼ਾਇਦ ਹੋਰ ਬੜਾ ਸਮਾਂ ਲੱਗਦਾ ਬਹੁਤ ਹੋਣਾ ਸੀ ਜੀ ਵੇਖੋ ਮੈਂ ਤੇ ਬਾਬਾ ਸੁਖਾ ਸਿੰਘ ਜੀ ਉਹੜਾ ਨੂੰ ਕਾਰ ਸੇਵਾ ਸਰਹਾਲੀ ਵਾਲਿਆਂ ਜਦੋਂ ਵੇਖਿਆ ਕੱਪੜੇ ਲਿਬੜੇ ਕੰਮ ਕਰ ਰਹੇ ਹੁੰਦੇ ਔਰ ਉਹ ਜਦੋਂ ਬਾਬਾ ਸਤਨਾਮ ਸਿੰਘ ਦੀ ਕਾਰ ਸੇਵਾ ਵਾਲੇ ਦੂਜੇ ਮਹਾਪੁਰਸ਼ ਉਹ ਪ੍ਰਸ਼ਾਸਨ ਖੋਦ ਇਹਨਾਂ ਦੇ ਕੋਲ ਜਾਂਦਾ ਰਿਹਾ ਬਾਬਾ ਜੀ ਤੁਸੀਂ ਕੁਝ ਕਰੋ ਉਹ ਜਦੋਂ ਅਪੀਲ ਕਰਦੇ ਸੰਗਤਾਨ ਕੇ ਬੰਨਵੀਂ ਬੰਦੀ ਤੋ ਸਰਕਾਰਾਂ ਨੂੰ ਹੀ ਵੇਖਣਾ ਚਾਹੀਦਾ ਵੀ ਸਾਡੀ ਭਰੋਸੇਯੋਗਤਾ ਕਿੱਥੇ ਖੜੀ ਆ ਜੀ ਤੁਸੀਂ ਕੇ 1600 ਪਿੰਡ ਹੈ ਤੇ ਸਰਕਾਰ ਨੇ 1600 ਕਰੋੜ ਰੁਪਏ ਦਿੱਤਾ 1 ਕਰੋੜ ਰੁਪਏ ਇੱਕ ਪਿੰਡ ਦੇ ਪੁੱਛੇ ਕੀ ਕੇਂਦਰ ਸਰਕਾਰ ਵੀ ਮਜ਼ਾਕ ਹੀ ਕਰ ਗਈ ਹੈ ਜੀ ਮਜ਼ਾਕ ਹੀ ਹੈ ਜੀ ਹੋਰ ਦੱਸੋ ਮੈਨੂੰ ਵੀ ਕਈਆਂ ਲੋਕਾਂ ਦੇ 50-50 ਕਿੱਲੇ ਹਟ ਗਏ ਹੈ ਉਹ ਇੱਕ ਇੱਕ ਬੰਦੇ ਤਾਂ ਕਿੰਨੀ ਮਦਦ ਹੋਣੀ ਚਾਹੀਦੀ ਏ ਇੱਕ ਪਿੰਡ ਪ੍ਰਤੀ ਆ ਫੇਰ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਆ ਉਹਦੀ ਤੇ ਪਰਭਾਈ ਕਦੀ ਹੋਣੀ ਨਹੀਂ ਉਹਨਾਂ ਲਈ ਕੀ ਵਿਸ਼ੇਸ਼ ਆ ਤੂੰ ਐਦਾਂ ਨਹੀਂ ਕਰਨਾ ਚਾਹੀਦਾ ਜਿਵੇਂ ਦੁਨੀਆਂ ਸਟੇਟਾਂ ਦੇ ਵਿੱਚ ਪੈਕੇਜ ਵਧੀਆ ਦਿੱਤੇ ਜਾਂਦੇ ਆ ਲੋਕਾਂ ਨੂੰ ਦੇਣੇ ਚਾਹੀਦੇ ਬਾਕੀ ਅੱਗੇ ਤੋਂ ਐਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ ਸਾਡਾ ਇਹ ਸੋਨਾ ਇਹ ਸਾਡਾ ਗੁਰੂਆਂ ਦਾ ਪੰਜਾਬ ਇਹ ਦੁਬਾਰਾ ਕਦੀ ਰੁੜੇ ਨਾ ਇਹ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ ਵਾਹਿਗੁਰੂ ਜੀ ਕਾ ਖਾਲਸਾ ਚੜ੍ਹਦੀ ਕਲਾ ਸਰਕਾਰ ਨੂੰ ਪਤਾ ਸੀ ਇਹ 11ਵਾਂ ਮੌਜੂਦਾ ਜ਼ਿੰਮੇਦਾਰ ਕਿਸ ਨੂੰ ਸਮਝਦੇ ਹੋ ਜੋ ਪੰਜਾਬ ਦਾ ਜ਼ਿੰਮੇਦਾਰ ਹੈ ਦਿੱਲੀ ਕਿੰਨੇ ਵੱਡੇ ਨੁਕਸਾਨ ਦੇ ਲਈ ਇਹਦੀ ਜਾਂਚ ਦੀ ਲੋੜ ਆ ਜ਼ਿੰਮੇਵਾਰ ਤੁਹਾਨੂੰ ਹੀ ਪਤਾ ਇੱਕਦਮ ਪਾਣੀ ਆ ਗਿਆ ਜਿਹੜਾ ਉਧਰ ਉਹ ਰਾਵੀ ਦਰਿਆ 'ਚ ਉਹਦਾ ਪ੍ਰਬੰਧ ਕਿਹਦੇ ਕੋਲ ਆ ਕੀ ਪਹਿਲਾਂ ਕੋਈ ਤਾਲਮੇਲ ਹੈਗਾ ਸੀ ਆਪਣੇ ਲੋਕਾਂ ਨੂੰ ਇਦਾਂ ਮਰ ਲਈ ਤੇ ਨਹੀਂ ਛੱਡਣਾ ਚਾਹੀਦਾ ਗਲਤ ਗੱਲ ਹੈ ਕਿਸ ਤਰੀਕੇ ਦੀ ਜਾਂਚ ਹੋਣੀ ਚਾਹੀਦੀ ਇਹ ਪਾਣੀ ਇੱਕਦਮ ਕਿਵੇਂ ਵਧਿਆ ਪਹਿਲਾਂ ਕਿਵੇਂ ਥੋੜਾ ਥੋੜਾ ਛੱਡਿਆ ਗਿਆ ਅੱਗੋਂ ਪਿਛੋਂ ਦੇ ਸਾਡੇ ਦਰਿਆ ਸੁੱਕੇ ਹੁੰਦੇ ਆ ਨਹਿਰਾਂ ਸੁੱਕੀਆਂ ਹੁੰਦੀਆਂ ਪਰ ਜਦੋਂ ਇਦਾਂ ਆ ਗਿਆ ਤੇ ਇੱਕਦਮ ਉਹਦੇ ਲਈ ਪਹਿਲਾਂ ਜਿਹੜੀਆਂ ਸਾਡੇ ਇੱਥੇ ਕੱਸੀਆਂ ਚੱਲਦੀਆਂ ਜਾਂ ਫਿਰ ਰੋਈਆਂ ਵਾ ਉਹਦੀ ਸਫਾਈ ਹੋਈ ਤਾਂ ਕਿ ਪਾਣੀ ਦਾ ਨਿਕਾਸ਼ ਹੋ ਸਕੇ ਜਾਂ ਹੋਰ ਦਰਿਆਵਾਂ ਕਈ ਮੈਨੂੰ ਉੱਥੇ ਸੁਲਤਾਨਪੁਰ ਲੋਧੀ ਲੋਕਾਂ ਨੇ ਦੱਸਿਆ ਵੀ ਦਰਿਆ ਉੱਚੇ ਹੋ ਗਏ ਆ ਤੇ ਜ਼ਮੀਨਾਂ ਨਮੀ ਆ ਗਈਆਂ ਤੇ ਉਹ ਪ੍ਰਬੰਧ ਕਿੰਨੇ ਕਰਨਾ ਹੈ ਸਰਕਾਰ ਨੇ ਕਰਨਾ ਹੈ ਉਹ ਪ੍ਰਬੰਧ ਕਰਨ ਤੇ ਫੇਲ ਆ ਜਾਂਚ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਕਿੰਨੇ ਜਾਂਚ ਹੋਵੇ ਕਿ ਜਿਹੜਾ ਸਾਹ ਸਾਹਨੇ ਆਵੇ ਪੂਰੀ ਜਾਂਚ ਹੋਣੀ ਚਾਹੀਦੀ ਸੀ ਵੀ ਇਹ ਕਿਉਂ ਹੋਇਆ ਇਹਦੇ ਲਈ ਪਹਿਲਾਂ ਸਰਕਾਰ ਨੇ ਪ੍ਰੋਪਰ ਪ੍ਰਬੰਧ ਕਿਉਂ ਨਹੀਂ ਕੀਤੇ ਹੜ੍ਹਾਂ ਦੇ ਸਥਿਤੀ ਨੂੰ ਜਿਠਣ ਲਈ ਜਦੋਂ ਪਹਿਲਾਂ ਹੀ ਇਹਨਾਂ ਨੂੰ ਅਲਰਟ ਸੀ ਵੀ ਮੀਂਹ ਜਾਦੇ ਪੈਣੇ ਆ ਤੇ ਡੈਮਾਂ ਦੇ ਉੱਤੇ ਜਿਹੜਾ ਪਾਣੀ ਸੀ ਉਹਨੂੰ ਪਹਿਲਾਂ ਕਿੰਨਾ ਸਟੋਰ ਕੀਤਾ ਗਿਆ ਕਿੰਨਾ ਛੱਡਿਆ ਗਿਆ ਕਿਉਂ ਪਹਿਲਾਂ ਹੌਲੀ ਹੌਲੀ ਰਿਲੀਜ਼ ਨਹੀਂ ਕੀਤਾ ਗਿਆ ਕਿੰਨੇ ਘੰਟੇ ਪਹਿਲਾਂ ਲੋਕਾਂ ਨੂੰ ਅਲਟੀਮੇਟਨ ਦਿੱਤਾ ਗਿਆ ਜਿਵੇਂ ਹਰਿਆਣੇ 'ਚ ਉਹਨਾਂ ਦਿੱਤਾ ਦੇ ਟਾਈ ਨੇ ਕੁਛ ਇਹ ਸਾਰੀਆਂ ਚੀਜ਼ਾਂ ਦੀ ਬਾਕੀ ਇੱਥੇ ਰੋਈਆਂ ਦੀ ਸਫਾਈ ਹੋਈ ਕਿ ਨਹੀਂ ਹੋਈ ਪਾਣੀ ਦਾ ਮੌਸਮ ਕਹਿੰਦੀਆਂ ਨੇ ਕਿਹੜਾ ਪਾਣੀ ਦਾ ਜਿਹੜਾ ਮੁਆਵਜ਼ਾ ਉਹ ਤੇ ਮਿਲਦਾ ਨਹੀਂ ਪਰ ਸਾਨੂੰ ਡੁੱਬਣਾ ਪੈਂਦਾ ਪਾਣੀ ਦਾ ਹੱਕ ਤੇ ਪਾਣੀਆਂ ਨੇ ਆਪ ਹੀ ਦੱਸਤਾ ਕਿਹਦਾ ਵਾ ਦੱਸਣ ਦੀ ਲੋੜ ਹੀ ਨਹੀਂ ਆ ਜੇ ਰਿਪੇਅਰਿੰਗ ਲਾ ਕੇ ਕਹਿੰਦਾ ਉਹਦੇ ਮੁਤਾਬਕ ਹੀ ਹੱਕ ਹੈ ਮੌਸਮ ਕਹਿੰਦੀਆਂ ਨੇ ਜਿਹੜੇ ਐਕਸਪਰਟ ਹੈਗੇ ਆ ਕਿ ਅਗਲੇ 2 ਸਾਲੇ ਇਸ ਤੋਂ ਵੀ ਭਾਰੇ ਹੋ ਸਕਦੇ ਜਾਂ ਇਸ ਤਰ੍ਹਾਂ ਦੀ ਆਫਤ ਆ ਸਕਦੀ ਹੈ ਕੀ ਲੱਗਦਾ ਹੈ ਕਿ ਪੰਜਾਬ ਸਰਕਾਰਾਂ ਨੂੰ ਜਸੇ ਕਿ ਜਿੱਥੇ ਬੰਦੇ ਕਿਸ ਤਰ੍ਹਾਂ ਤਿਆਰ ਹਨ ਜਿਹਦੇ ਕੀ ਕੰਮ ਕਰਨੀ ਚਾਹੀਦੇ ਪੰਥ ਤੇ ਵੇਖੋ ਤਿਆਰ ਆ ਪੰਥਕੀਆ ਸੰਸਥਾਾਂ ਮੈਂ ਤਿਆਰ ਆ ਪਰ ਸਰਕਾਰਾਂ ਨੂੰ ਇਹਦੇ ਲਈ ਪੂਰਾ ਤਿਆਰ ਰਹਿਣਾ ਚਾਹੀਦਾ ਬਾਕੀ ਮੈਂ ਗੁਰੂ ਅਗੇ ਅਰਦਾਸ ਕਰੂੰ ਮਹਾਰਾਜ ਇਹੋ ਜਿਹਾ ਸਮਾਂ ਬਾਅਦ ਚ ਕਦੀ ਨਾ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਇਸ ਟਾਈਮ ਪੰਜਾਬ ਜਿਹੜਾ ਬੜੇ ਮਾਰੀ ਸਥਿਤੀ 'ਚ ਜਿਹੜੇ ਹਾਰਡ ਆਨ ਕਰਕੇ ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਹਾਰਡ ਆਨ ਕਰਕੇ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ لیکن دوسرے پاسے परमात्मा ਦੇ ਗੁਰੂ ਆਮਦਾਸ ਦੀ ਕਿਰਪਾ ਇਹ ਵੀ ਹੈ ਕਿ ਪੰਜਾਬ ਲਈ ਜਿਹੜਾ ਹਰ ਪੰਜਾਬੀ ਦੇ ਪੰਜਾਬ ਖੜਿਆ ਤੇ ਪੰਜਾਬ ਲਈ ਹਰ ਪੰਜਾਬੀ ਕੀ ਹਰ ਜਗ੍ਹਾ ਤੋਂ ਆ ਕੇ ਲੋਕ ਖੜੇ ਵੀ ਨੇ ਸੋ ਜਿਹੜਾ ਪਿਛਲੇ 20 ਦਿਨਾਂ ਤੋਂ ਤਕਰੀਬਨ ਜਿਹੜਾ ਹਰ ਦਿਨ ਨਾਲ ਨੁਕਸਾਨ ਹੋਇਆ ਲੋਕਾਂ ਨੇ ਇੰਨੀ ਕੁ ਸੇਵਾ ਕੀਤੀ ਹੈ ਕਿ ਲੋਕਾਂ ਤੱਕ ਹਰ ਜਿਹੜੀ ਜ਼ਰੂਰਤ ਦੀ ਚੀਜ਼ ਪਹੁੰਚਾਈ ਹੈ ਔਰ ਉਹਨੂੰ ਇੱਕ ਰੈਗੂਲਰਾਈਜ਼ ਕਰਨ ਲਈ ਹੈ ਉਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜ਼ਰੂਰਤ ਸੀ ਕਿਉਂਕਿ ਕਈ ਜਗ੍ਹਾ ਤੇ ਸਮਾਨ ਬਹੁਤ ਜ਼ਿਆਦਾ ਪਹੁੰਚ ਰਿਹਾ ਸੀ ਕਈ ਜਗ੍ਹਾ ਤੇ ਪਹੁੰਚ ਨਹੀਂ ਸੀ ਰਿਹਾ ਸੋ ਉਹਨੂੰ ਰੈਗੂਲੇਟ ਰੈਗੂਲਰਾਈਜ਼ ਕਰਨ ਲਈ ਰੈਗੂਲੇਟ ਕਰਨ ਲਈ ਜਿਹੜਾ ਹੈਗਾ ਅੱਜ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਕਾਲਪੁਰ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਇੱਕ ਜਿਹੜੇ ਸਾਰੇ ਐਨ ਜੀਓਜ਼ ਵਗੈਰਾ ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਸੇਵਾ ਕਰਨੀਆਂ ਚਾਹੁੰਦੀਆਂ ਨੇ ਜਿਹੜੀਆਂ ਪੰਜਾਬ ਦੇ ਹਰ ਪੀੜਤਾਂ ਦੇ ਲਈ ਹਰ ਸੰਭਵ ਮਦਦ ਪਹੁੰਚਾਉਣਾ ਚਾਹੁੰਦੀਆਂ ਨੇ ਉਹਨੂੰ ਰੈਗੂਲੇਟ ਕਰਨ ਦੇ ਲਈ ਇੱਕ ਜਿਹੜੀ ਹੈਗੀ ਅੱਜ ਇਹ ਮੀਟਿੰਗ ਸੱਦੀ ਹੈ ਤਾਂ ਕਿ ਹਰ ਜਗ੍ਹਾ ਤੇ ਜਿਹੜੀ ਤਕਲੀਫ ਹੈ ਜਿੱਥੇ ਵੀ ਪਿੰਡ ਦੇ ਵਿੱਚ ਤਕਲੀਫ ਹੈ ਜੇ ਉਹ ਚੀਜ਼ ਚਾਹੀਦੀ ਏ ਉਸ ਜਗ੍ਹਾ ਤੇ ਉਹ ਚੀਜ਼ ਪਹੁੰਚਾਈ ਜਾਏ ਕਿਤੇ ਵੱਧ ਨਾ ਚਲੀ ਜਾਏ ਕਿਤੇ ਘੱਟ ਨਾ ਚਲੀ ਜਾਏ ਹਰ ਜ਼ਰੂਰਤਮੰਦ ਤੱਕ ਉਹ ਜਿਹੜੀ ਚੀਜ਼ ਪਹੁੰਚਾਈ ਜਾਏ ਕਿਉਂਕਿ ਹੁਣ ਆਉਣ ਵਾਲੇ ਦਿਨ ਜਿਹੜਾ ਪਾਣੀ ਜਿਹੜਾ ਉਤਰ ਗਿਆ ਖੇਤਾ 'ਚੋਂ ਹੁਣ ਹੋਰ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਬੜੀਆਂ ਪ੍ਰਸਿੱਸ਼ਟ ਕਰਨੀਆਂ ਸ਼ੁਰੂ ਹੋ ਗਈਆਂ ਜਿਵੇਂ ਬਿਮਾਰੀਆਂ ਜਿਹੜੀਆਂ ਨੇ ਜ਼ਰੂਰ ਆਉਣੀਆਂ ਸ਼ੁਰੂ ਹੋ ਗਈਆਂ ਨੇ ਬਿਮਾਰੀਆਂ ਖੇਤਾਂ ਦੇ ਵਿੱਚ ਜਿਹੜੀ ਰੇਤ ਔਰ ਜਿਹੜੀ ਪੱਲ ਹੈ ਜਿਹੜੀ ਮਿੱਟੀ ਹੈ ਉਹ ਜਿਹੜੀ ਇਹ ਬਹੁਤ ਸਾਰੀ ਆ ਗਈ ਹੈ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਕਿਉਂਕਿ ਕਿਸਾਨਾਂ ਨੇ ਆਉਣ ਵਾਲੇ ਟਾਈਮ ਤੇ 1.5 ਮਹੀਨੇ 1.5 ਮਹੀਨੇ ਤੱਕ ਕਣਕ ਦੀ ਬਿਜਾਈ ਹੋਣੀ ਸੀ ਕਿਉਂਕਿ ਝੋਨੇ ਦੀ ਫਸਲ ਤਾਂ ਸਾਰੀ ਖਰਾਬ ਹੋ ਗਈ ਤੇ ਝੋਨੇ ਦੀ ਬਿਜਾਈ ਹੋਣੀ ਲੇਕਿਨ ਖੇਤਾਂ ਦੇ ਵਿੱਚ 4 4 6 6 5 5 ਫੁੱਟ ਜਿਹੜੀ ਹੈ ਰੇਤ ਔਰ ਮਿੱਟੀ ਆ ਗਈ ਏ ਉਹਨੂੰ ਵੀ ਸਾਫ ਕਰਨਾ ਏ ਔਰ ਇੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਣੀ ਏ ਸਰਕਾਰ ਨੇ ਵੀ ਜਿਹੜਾ 20-20 ਹਜ਼ਾਰ ਰੁਪਿਆ ਅਨਾਉਂਸ ਕੀਤਾ ਏ ਹੋਰ ਵੀ ਐ ਗਰਦੌਰੀਆਂ ਕਰਨੀਆਂ ਨੇ ਕਿਉਂਕਿ ਜ਼ਮੀਨਾਂ ਦੇ ਵਿੱਚ ਸਦੇਤਾ ਮਿੱਟੀ ਓਨ ਕਰਕੇ ਨਿਸ਼ਾਨਦਈਆਂ ਖਤਮ ਹੋ ਗਈਆਂ ਨੇ ਗਰਦੌਰੀਆਂ ਕਰਨ ਦੇ ਵਿੱਚ ਬੜੀ ਦਿੱਕਤ ਆਉਣੀ ਏ ਸੋ ਆਉਣ ਵਾਲੇ ਸਮੇਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮ ਪਰਸਿਸਟ ਕਰਨੀ ਐ ਉਹਦੇ ਲਈ ਜਿਹੜੀ ਅੱਜ ਜਿਹੜਾ ਇਹ ਵਧੀਆ ਉਪਰਾਲਾ ਕੀਤਾ ਗਿਆ ਗਿਆਨੀ ਗੁਰਦੀਪ ਸਿੰਘ ਜੀ ਗੜਗਾਜੀ ਵੱਲੋਂ ਜਿਹੜੇ ਸਾਡੇ ਆਕਾਲਤਖਤ ਸਾਹਿਬ ਦੇ ਜਥੇਦਾਰ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਐਨ ਜੀਓਜ਼ ਨੇ ਔਰ ਜਿਹੜੀਆਂ ਵੀ ਸੰਸਥਾਵਾਂ ਨੇ ਇਹ ਜਿਹੜੇ ਪੰਜਾਬ ਦੇ ਹਰ ਪੀੜਤ ਜਿਹੜੇ ਇਲਾਕੇ ਨੇ ਉੱਥੇ ਜਾ ਕੇ ਜਿਹੜੀ ਲੋਕਾਂ ਨੂੰ ਅੱਗੋਂ ਚਾਰਾ ਚਾਹੀਦਾ ਹੋਏਗਾ 2 ਚਾਹੀਦਾ ਹੋਏਗਾ ਦਵਾਈਆਂ ਚਾਹੀਦੀਆਂ ਹੋਣਗੀਆਂ ਜਿਹੜੇ ਮਕਾਨ ਟੁੱਟ ਗਏ ਨੇ ਜਾਂ ਰਿਪੇਅਰ ਕਰਨ ਵਾਲੀ ਉਹ ਉਹ ਚਾਹੀਦੇ ਹੋਣਗੇ ਉਹਨਾਂ ਦੀ ਮਦਦ ਸੋ ਨੂੰ ਰੈਗੂਲੇਟ ਕਰਨ ਦੇ ਲਈ ਅੱਜ ਜਿਹੜੀ ਮੀਟਿੰਗ ਬੁਲਾਈ ਔਰ ਬੜੀ ਇਹ ਵਧੀਆ ਜਿਹੜੀ ਲਾਹੇਵੰਦ ਹੋਏਗੀ ਔਰ ਬਗੈਰ ਕਿਸੇ ਰਾਜਨੀਤਿਕ ਮਤਭੇਦ ਦੇ ਜਿਹੜੀ ਸਾਰੀਆਂ ਹੀ ਜਿਹੜੀਆਂ ਐਨ ਜੀ ਯੂਜ਼ ਨੇ ਸੰਸਥਾਵਾਂ ਨੇ ਜੁੜ ਕੇ ਜਿਹੜੀ ਇਹ ਉਪਰਾਲਾ ਕਰ ਰਹੇ ਨੇ ਇਹ ਬੜਾ ਸ਼ਲਾਘਾਯੋਗ ਹੈ ਔਰ ਬਹੁਤ ਵੱਡਾ ਕਦਮ ਹੈ ਕਿ ਪੰਜਾਬ ਦੇ ਉਹਨਾਂ ਲੋਕਾਂ ਲਈ ਜਿਹੜੇ ਯਕਦਮ ਹਾਰਤ ਦੇ ਵਿੱਚ ਬਹੁਤ ਜਿਆਦਾ ਪੀੜਤ ਹੋ ਗਏ ਸਨ ਪ੍ਰਭਾਵਿਤ ਹੋ ਗਏ ਸਨ ਲੇਕਿਨ ਬੱਲੇ ਪੰਜਾਬ ਦੇ ਪੰਜਾਬ ਤੋਂ ਵਾਰੇ ਜਾਈਏ ਔਰ ਸਾਰੀਆਂ ਇਹ ਦੇ ਵਿੱਚ ਇਕੱਲੇ ਨਹੀਂ ਹੈ ਮੁਸਲਮਾਨ ਭਰਾਵਾਂ ਵੀ ਹਿੰਦੂ ਭਰਾਵਾਂ ਵੀ ਬਾਹਰ ਲੀਆਂ ਸੰਕਤਾ ਵੀ ਪੰਜਾਬ ਤੋਂ ਆ ਕੇ ਜਿਹੜਾ ਪੰਜਾਬ ਦੇ ਵਿੱਚ ਮਦਦ ਕੀਤੀ ਏ ਸਭ ਲਈ ਜਿਹੜਾ ਸਲੂਟ ਹੈ ਸਭ ਦਾ ਧੰਨਵਾਦ ਹੈ ਔਰ ਇਹ ਪੰਜਾਬ ਨੂੰ ਉਮੀਦ ਹੈ ਕਿ ਅਸੀਂ ਜਿਹੜੇ ਪੰਜਾਬੀ ਜਿਹੜੇ ਸਾਡੇ ਵੀਰਾਂ ਦਾ ਨੁਕਸਾਨ ਹੋਏ ਨੇ ਉਹਨਾਂ ਨੂੰ ਜਿਵੇਂ ਇਸ ਸਤਾਵਾਂ ਦੇ ਵਿੱਚ ਜੋਸ਼ ਹੈ ਇਵੇਂ ਐਨ ਜੀਓਜ਼ ਦੇ ਵਿੱਚ ਜੋਸ਼ ਹੈ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਅਸੀਂ ਕਿਤੇ ਨਾ ਕਿਤੇ ਮੋੜ ਵਸੇਬੇ ਲਈ ਪੂਰੇ ਪ੍ਰਬੰਧ ਕਰ ਲਵਾਂਗੇ। ਸਾਹਤਿ ਹਾਤੀ ਗੱਤੋਂ ਦੀ ਗੱਲ ਕਰੀ ਜਿਆਤੀ ਕਿ ਇਤਰਾ ਵਿੱਚ ਪਾਣੀ ਕਾਫੀ ਆਇਆ ਪਰ ਸ਼ਹਿਰੀ ਖੇਤਰ ਦੇ ਜੀ ਕਾਫੀ ਮਕਾਨ ਨੇ ਜੋ ਬਰਸਾਤ ਦੇ ਨਾਲ ਡਿੱਗੇ ਨੇ ਕਿ ਨਗਰ ਨਿਗਮ ਮੇਅਰ ਸੁਨੀਅਰ ਅੰਮ੍ਰਿਤਸਰ ਜੀ ਉਹਨਾਂ ਵਾਸਤੇ ਕੋ ਜਰਾ ਇਸ ਤਰ੍ਹਾਂ ਜੀ ਜਿਹੜੇ ਸ਼ਹਿਰ ਦੇ ਵਿੱਚ ਕੋਈ ਪ੍ਰਾਣੇ ਮਕਾਨ ਨੇ ਉਹਨਾਂ ਦੀ ਬਿਲਕੁਲ ਸਾਡੇ ਸਰਵੇ ਹੁੰਦੇ ਰਹਿੰਦੇ ਨੇ ਔਰ ਕੋਸ਼ਿਸ਼ ਕਰਦੇ ਆ ਕਿ ਜਿਹੜੇ ਕੋਈ ਨੁਕਸਾਨ ਕੋਈ ਮਕਾਨ ਡਿੱਗਣ ਵਾਲੇ ਨੇ ਉਹਨਾਂ ਦੇਖਿਆ ਵੀ ਜਾਏ ਕਈ ਵਾਰੀ ਕਈ ਮਕਾਨ ਹੁੰਦੇ ਨੇ ਉਹ ਹੁੰਦੇ ਬਹੁਤ ਕ੍ਰਿਟੀਕਲ ਹਾਲਤ ਚ ਨੇ ਉਹਨੂੰ ਜਿਹੜੇ ਨੇ ਰਹਿਣ ਦੇ ਕਾਬਿਲ ਵੀ ਨਹੀਂ ਹੁੰਦੇ ਲੇਕਿਨ ਪੁਰਾਣੇ ਸ਼ਹਿਰ ਹੋਣ ਕਰਕੇ ਇੱਥੇ ਬਹੁਤ ਸਾਰੀਆਂ ਐਹੋ ਜੀਆਂ ਮਕਾਨ ਨੇ ਜਿਨ੍ਹਾਂ ਦੇ ਉੱਤੇ ਕੋਟਾਂ ਦੇ ਵਿੱਚ ਕੇਸ ਚੱਲ ਰਹੇ ਨੇ ਸੋ ਉਹਦੇ ਕਰਕੇ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਏ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਮਕਾਨ ਨੇ ਬਹੁਤੇ ਮਕਾਨ ਉਹ ਨੇ ਕਿ ਕਈ ਜਗ੍ਹਾ ਤੇ ਤੇ ਕਿਰਾਏਦਾਰ ਰਿਆ ਰਹੇ ਨੇ ਤੇ ਮਕਾਨ ਮਾਲਕ ਹੋ ਰਹੇ ਉਹਨਾਂ ਦੇ ਆਪਸ ਵਿੱਚ ਬਹੁਤ ਸਾਰੇ ਜਗ੍ਹਾ ਤੇ ਡਿਸਪਿਊਟ ਨੇ ਸੋ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਬਲਮ ਹੁੰਦੀ ਏ ਕਾਰਪੋਰੇਸ਼ਨ ਜਿਹੜੀਏ ਜਿਹੜਾ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਨਾਲ ਖੜੀ ਹੈ ਹਰ ਸੰਭਵ ਮਦਦ ਦੇ ਲਈਏ ਅਸੀਂ ਕਰਦੇ ਹਾਂ ਔਰ ਕਰਦੇ ਰਵਾਂਗੇ ਬਿਲਕੁਲ ਜੀ ਜਿਹੜੀ ਚੀਜ਼ ਦੀ ਦੇਖੋ ਜ਼ਰੂਰਤ ਮਹਿਸੂਸ ਹੋ ਰਹੀ ਸੀ ਵੀ ਜਿੰਨੇ ਵੀ ਲੋਕ ਸੇਵਾ ਕਰ ਰਹੇ ਨੇ ਇਕੱਠੇ ਹੋ ਕੇ ਇੱਕ ਵਿਉਂਤ ਦੇ ਹਿਸਾਬ ਨਾਲ ਸੇਵਾ ਕਰਨ ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਤੇ ਬਹੁਤ ਵਧੀਆ ਉਪਰਾਲਾ ਸੀ ਕਿ ਉਹਨਾਂ ਨੇ ਵੀ ਆਪਾਂ ਇੱਕ ਕਮੇਟੀ ਬਣਾਈਏ ਜਿਹਦੇ ਵਿੱਚ ਸਾਰੇ ਜਾਣੇ ਇੱਕ ਪਲੈਨਿੰਗ ਦੇ ਨਾਲ ਚੱਲੀਏ ਕਿਉਂਕਿ ਬਹੁਤ ਲੋਕ ਸੇਵਾ ਕਰ ਰਹੇ ਨੇ ਸੇਵਾ ਭਾਵਨਾ ਸਾਰਿਆਂ ਨੂੰ ਪਤਾ ਹੀ ਹੈਗੇ ਵੀ ਕਿੰਨੀ ਆਪਣੇ ਮਨ ਦੇ ਵਿੱਚ ਹੈਗੀ ਆ ਪਰ ਜੇ ਆਪਾਂ ਵਿਉਂਤ ਦੇ ਨਾਲ ਚੱਲਾਂਗੇ ਤਾਂ ਚੀਜ਼ਾਂ ਖਰਾਬ ਨਹੀਂ ਹੋਣਗੀਆਂ ਤੇ ਜਿਹੜੇ ਲੋਕਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਟਾਈਮ ਦੇ ਹਿਸਾਬ ਨਾਲ ਉਹੀ ਚੀਜ਼ ਮਿਲੂਗੀ ਸੋ ਬਹੁਤ ਚੰਗੀ ਗੱਲ ਹੈ ਜੀ ਇੱਕ ਮੇਰੇ ਹਿਸਾਬ ਨਾਲ ਕਮੇਟੀ ਵੀ ਬਣਨੀ ਚਾਹੀਦੀ ਹੈ ਕਮੇਟੀ ਦੇ ਅੰਦਰ ਫਿਰ ਇੱਕ ਸਬ ਕਮੇਟੀ ਹੋਵੇ ਜਿਹੜੀ ਕਿ ਉਹ ਆਦੇਸ਼ ਦੇਵੇ ਜਾਂ ਦੱਸੇ ਕਿ ਅੱਗੇ ਕੀ ਜ਼ਰੂਰਤ ਨੇ ਤੇ ਇਹਦੇ ਵਿੱਚ ਜਿਹੜੇ ਨੁਮਾਇੰਦੇ ਅੱਗੇ ਹੋਣਗੇ ਉਹ ਪ੍ਰਸ਼ਾਸਨ ਦੇ ਨਾਲ ਅਭੀ ਮਿਲ ਕੇ ਚੱਲਣ ਕਿਉਂਕਿ ਪ੍ਰਸ਼ਾਸਨ ਦੀ ਸਹਾਇਤਾ ਵੀ ਸਾਨੂੰ ਲੱਗੂਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਉਹਨਾਂ ਦੇ ਆਪਣੇ ਡਾਟਾਜ਼ ਹੈਗੇ ਨੇ ਉਹਨਾਂ ਵੱਲੋਂ ਵੀ ਰਾਹਤ ਫੰਡ ਹੈਗੇਗਾ ਸੋ ਮਿਲ ਜੁਲ ਕੇ ਜੀ ਸਾਰੇ ਪ੍ਰਸ਼ਾਸਨ ਦੇ ਬੰਦੇ ਜਿੰਨੇ ਵੀ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਮੋਢੀ ਕੋਈ ਇੰਡੀਵਿਜੂਅਲੀ ਸੇਵਾ ਕਰਨਾ ਚਾਹੁੰਦਾ ਜੋ ਵੀ ਇਹਦੇ ਵਿੱਚ ਜੀ ਸਦਕੇ ਜੀ ਜੁੜੇ ਤਾਂ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਸੇਵਾ ਕਰੀ ਤੇ ਆਪਣੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜਿੰਨੇ ਵੀ ਲੋਕ ਹੈਗੇ ਨੇ ਜਿੰਨੇ ਵੀ ਖੇਤਰ ਨੇ ਆਪਾਂ ਦੁਬਾਰ ਤੋਂ ਉਹਨਾਂ ਨੂੰ ਖੜੇ ਕਰੀਏ ਕਿਉਂਕਿ ਬਹੁਤ ਵੱਡੀ ਮੁਸ਼ਕਲ ਖੜੀ ਹੈਗੀ ਆ ਗਾਰ ਇੰਨੀ ਇੰਨੀ ਚੜੀ ਪਈ ਹੈ ਜੀ ਉੱਥੇ ਅੱਗੇ ਫਿਰ ਕੰ ਸਭ ਤੋਂ ਪਹਿਲਾਂ ਤਾਂ ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਤੇ ਬਹੁਤ ਪ੍ਰੋਬਲਮ ਨੇ ਅੱਗੇ ਸਰਦੀਆਂ ਆ ਰਹੀਆਂ ਨੇ ਜੀ ਸੋ ਜਿੰਨੀ ਜਲਦੀ ਇਹ ਕਮੇਟੀ ਬਣ ਜੇ ਉਨੀ ਜਲਦੀ ਵਧੀਆ ਜੀ ਤੇ ਜਲਦੀ ਜਲਦੀ ਸਾਰੇ ਕੰਮ ਹੋ ਜਾਣਗੇ ਕੋਈ ਰੋਡ ਮੈਪ ਬਣਾਉਂਦੀ ਕੋਈ ਹਾਂਜੀ ਉਹੀ ਉਹੀ ਸਾਰੇ ਉਹੀ ਡਿਸਕਸ਼ਨਸ ਕਰ ਰਹੇ ਨੇ ਬਹੁਤ ਵਧੀਆ ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ ਸਾਰਿਆਂ ਨੇ ਤੇ ਹੁਣ ਉਹੀ ਹੈ ਵੀ ਸਾਂਝੇ ਤੌਰ ਦੇ ਉੱਤੇ ਸਾਰਿਆਂ ਦੇ ਵਿਚਾਰ ਨੋਟ ਕਰ ਲਏ ਜਾਣਗੇ ਤੇ ਉਹਨੂੰ ਫਿਰ ਅਮਲੀ ਰੂਪ ਦਿੱਤਾ ਜਾਊਗਾ ਇੱਕ ਡਾਇਰੈਕਸ਼ਨ ਦੇ ਨਾਲ